ਤੁਸੀਂ ਦੇਖ ਰਹੇ ਹੋ AsarNajar Ka। Raman Kumar Malout, ਸੂਬਾ ਕਨਵੀਨਰ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ। ਅੱਜ ਮੁਕਤਸਰ ਸਾਹਿਬ ਮਾਘੀ ਦੇ ਮੇਲੇ ਤੇ ਭਗਵੰਤ ਮਾਨ ਦੀ ਰੈਲੀ ਕੇਜਰੀਵਾਲ ਦੇ ਨਾਲ ਹੈ, ਤਾਂ ਸਰਕਾਰ ਡਰਦੀ ਹੋਈ ਮੈਨੂੰ ਮੇਰੇ ਘਰ ਦੇ ਵਿੱਚ ਰੋਕਣ ਲਈ ਘਰ ਦੇ ਬਾਹਰ ਪੁਲਿਸ ਲਾਈ ਬੈਠੀ ਹੈ, ਤਾਂ ਪਿੰਡ ਕਰਮਗੜ੍ਹ ਮਲੋਟ ਦੇ ਨਾਲ ਹੈ। ਤੁਸੀਂ ਦੇਖ ਰਹੇ ਹੋ AsarNajar ਦਾ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਹਾਂਜੀ, ਹੋਰ ਠੀਕ ਹੋ ਜੀ?
ਹਾਂ,
ਬਸ ਵੈਸੇ ਹੀ ਗਸ਼ਤ।
ਹਾਂਜੀ,
ਗਸ਼ਤ ਕਰੀ ਜਾਂਦੇ ਸੀਗੇ।
ਨਹੀਂ ਹੁਣੇ ਤਾਂ ਤੁਹਾਡੇ ਕੋਲ ਕੋਈ ਨਾ ਕੋਈ ਉੱਤੋਂ ਹੁਕਮ ਹੀ ਹੈ। ਕਿੰਨਾ ਕਬਰ ਵਾਲੇ ਭੇਜਿਆ
ਹਾਂਜੀ, ਕਬਰ ਵਾਲੇ।
ਹੈਂ?
ਕਬਰ ਵਾਲੇ।
ਕੀ ਕਹਿੰਦੇ ਆ ਮੁਲਾਜ਼ਮ?
ਉਹਨਾਂ ਨੂੰ ਕਹਿਣਾ ਕੀ, ਤੁਸੀਂ ਕਦੋਂ ਬਣਾਈ ਜਾਂਦੇ ਆ?
ਜਾਣ ਤੋਂ ਨਹੀਂ, ਜਾਣ ਤੋਂ ਖੜੇ ਹੋ, ਮੈਂ ਵੇਖ ਕੇ ਕੀ ਗੱਲ ਹੈ, ਕੋਈ ਦੱਸੋਗੇ ਫੇਰ ਹੀ ਆ ਨਾ।
ਵੈਸੇ ਹੀ ਬਸ ਇੱਧਰ ਨੂੰ ਆਏ ਸੀਗੇ। ਹੋਰ ਤੁਸੀਂ ਦੱਸੋ ਕਿਵੇਂ?
ਬਸ ਠੀਕ ਹੈ। ਹਾਂਜੀ, ਮੁਕਤਸਰ
ਐਸਐਚਓ ਸਾਹਿਬ ਨਾਲ ਗੱਲ ਕਰ ਲਓ। ਐਸਐਚਓ ਸਾਹਿਬ ਨੇ ਬੁਲਾਇਆ ਸੀ ਤੁਹਾਨੂੰ।
ਹਾਂਜੀ,
ਐਸਐਚਓ ਸਾਹਿਬ ਨੇ ਬੁਲਾਇਆ ਸੀ ਤੁਹਾਨੂੰ।
ਨਹੀਂ, ਐਸਐਚਓ ਸਾਹਿਬ ਨੇ ਬੁਲਾਇਆ, ਮੈਂ ਤਾਂ ਹੀ ਤਾਂ ਪੁੱਛ ਰਿਹਾ ਵੀ ਦੱਸੋ ਕਾਰਨ ਕਿਸ ਲਈ ਬੁਲਾਇਆ ਹੈ।
ਗੱਲ ਕਰਾ ਦਿੰਦੇ ਗੱਲ।
ਕਰਾ ਦਿਓ, ਕਰਾ ਦਿਓ ਜੀ ਗੱਲ। ਮੈਡਮ ਹੈ ਕਿ ਐਸਐਚਓ? ਨਹੀਂ, ਚੇਂਜ ਹੋ ਗਿਆ।
ਹਾਂਜੀ ਸਰ, ਆਪਣੇ ਆਏ ਸੀਗੇ ਮਾਸਟਰ ਜੀ ਬਾਹਰ, ਗੱਲ ਕਰਨੀ ਕਰਦੇ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਠੀਕ ਠਾਕ, ਆਪਣੇ ਸੁਣਾਓ। ਹਾਂਜੀ ਹਾਂਜੀ, ਸ਼ਡਿਊਲ ਸਾਡਾ ਪ੍ਰੋਗਰਾਮ ਉੱਥੋਂ ਦਾ ਹੀ ਹੈ ਜੀ, ਮੇਲੇ ਦਾ ਜੀ।
ਹਾਂਜੀ। ਨਹੀਂ, ਕਾਰਨ ਉਹਦੇ ਪਿੱਛੇ, ਰੋਕਣ ਪਿੱਛੇ ਜੀ? ਨਹੀਂ, ਜਾਣ ਤੋਂ ਰੋਕਣ ਪਿੱਛੇ ਕਾਰਨ ਜੀ? ਦੇਖੋ, ਅਸੀਂ ਤਾਂ ਕਰਨਾ ਹੀ ਆ ਜੀ ਪ੍ਰੋਗਰਾਮ ਲੀਕ। ਅਸੀਂ 25 ਤਰੀਕ ਦੇ ਨਾ ਜੀ ਬੈਠੇ ਆ ਸੰਗਰੂਰ, ਦੇਖੋ ਮੁੱਖ ਮੰਤਰੀ ਦੇ ਸ਼ਹਿਰ, ਅਜੇ ਤੱਕ ਮਿਲੇ ਨਹੀਂ। ਠੀਕ ਹੈ, ਸਾਡੀ ਤਾਂ ਇਹੀ ਕੋਸ਼ਿਸ਼ ਹੈ, ਜਿੱਥੇ ਆਉਂਦੇ ਆ ਉੱਥੇ ਅਸੀਂ ਤਾਂ ਮਿਲਣ ਲਈ ਜਾਣਾ ਹੁੰਦਾ, ਅਸੀਂ ਤਾਂ ਆਪਦੀ ਅਰਜ਼ੀ ਰੱਖਣੀ ਹੈ, ਮੁੱਖ ਮੰਤਰੀ ਪੰਜਾਬ ਦੇ ਆ ਜੀ। ਜੀ।
ਇੱਧਰ ਕਾਰ ਆ ਗਈ, ਵੈਨ।
ਹਾਂਜੀ। ਠੀਕ ਹੈ। ਹਾਂਜੀ, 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 ਹਾਂਜੀ। ਨਹੀਂ, ਨਹੀਂ, ਮੈਂ ਤੁਹਾਡੀ ਗੱਲ ਸਮਝਦਾ ਜੀ। ਮੰਨ ਲਓ ਮੈਂ ਰਹਿ ਜਾਊਂਗਾ ਜੀ ਇੱਥੇ ਮੰਨ ਲਓ, ਤੇ ਬਾਕੀ ਮੇਰਾ ਕੇਡਰ ਤਾਂ ਹੈਗਾ ਹੀ ਆ, ਪਹੁੰਚੂਗਾ ਜੀ, ਉਹਨੂੰ ਕੌਣ ਕੰਟਰੋਲ ਕਰੂਗਾ ਉੱਥੇ? ਜਿਹੜਾ ਕੇਡਰ ਪਹੁੰਚੂਗਾ, ਉਹਨੂੰ ਕੰਟਰੋਲ ਕੌਣ ਕਰੂਗਾ ਉੱਥੇ ਜੀ? ਉਹ ਤਾਂ ਆਪਦਾ ਕਰੂਗਾ ਹੀ ਫਿਰ ਐਜੀਟੇਸ਼ਨ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂ, ਠੀਕ ਹੈ ਜੀ। ਨਹੀਂ, ਚਲੋ, ਮੈਂ ਤੁਹਾਡੀ ਗੱਲ ਸਮਝਦਾ ਜੀ, ਜਾਂ ਤਾਂ ਡਿਪਟੀ ਸਾਹਿਬ ਵੱਲੋਂ ਆ ਜਾਂ ਐਸਪੀ ਸਾਹਿਬ ਮੇਰੀ ਗੱਲ ਕਰਵਾ ਦਿਓ ਜੀ, ਜਿਨ੍ਹਾਂ ਨਾਲ ਵੀ ਕਰਵਾਉਂਗੇ। ਹਾਂ, ਠੀਕ ਹੈ, ਓਕੇ। ਚਲੋ, ਮੈਂ ਵੇਟ ਕਰ ਲੈਣਾ 10 ਮਿੰਟ ਜੀ, ਆਉਂਦੇ ਆ ਫਿਰ। ਮੈਂ ਰਮਨਪਾਲ ਮਲੋਟ, ਸੂਬਾ ਕਨਵੀਨਰ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ। ਹੁਣ ਮੌਜੂਦਾ ਇਹ ਹਾਲਾਤ ਬਣ ਚੁੱਕੇ ਆਮ ਘਰਾਂ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਿ ਉਸ ਨੂੰ ਬੇਰੁਜ਼ਗਾਰਾਂ ਤੋਂ ਇੰਨਾ ਜ਼ਿਆਦਾ ਡਰ ਲੱਗਣ ਲੱਗ ਗਿਆ ਕਿ ਉਸ ਨੂੰ ਆਪਦੀ ਰੈਲੀ ਕਰਨ ਤੋਂ ਪਹਿਲਾਂ ਉਹਨਾਂ ਤੋਂ ਘਰਾਂ ਦੇ ਵਿੱਚ ਡੱਕਣ ਦੀ ਲੋੜ ਪੈ ਗਈ। ਤਾਂ ਅੱਜ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਸ੍ਰੀ ਮੁਕਤਸਰ ਸਾਹਿਬ ਵਿਖੇ ਰੈਲੀ ਕਰਨ ਜਾ ਰਹੇ ਆ, ਪਰ ਉਸ ਤੋਂ ਪਹਿਲਾਂ ਸਾਡੇ ਜਿਹੜਾ ਮੇਰੇ ਘਰ ਦੇ ਬਾਹਰ ਭਾਰੀ ਪੁਲਿਸ ਬਲ ਲਾ ਕੇ ਮੈਨੂੰ ਘਰ ਦੇ ਵਿੱਚ ਰੋਕਿਆ ਹੋਇਆ ਹੈ ਕਿ ਤੁਸੀਂ ਅੱਜ ਕਿਤੇ ਵੀ ਬਾਹਰ ਨਹੀਂ ਨਿਕਲਣਾ ਘਰ ਤੋਂ। ਇਹ ਹਾਲਾਤ ਮੌਜੂਦਾ ਸਰਕਾਰ ਦੇ ਬਣ ਚੁੱਕੇ ਆ। ਜਿਹੜੇ ਕਹਿੰਦੇ ਸੀ ਕਿ ਜਦੋਂ ਇਹ ਮੁੱਖ ਮੰਤਰੀ ਨਹੀਂ ਸੀ, ਤੁਸੀਂ ਦੂਜੇ ਜਿਹੜੇ ਲੀਡਰ ਆ ਉਹਨਾਂ ਨੂੰ ਸਵਾਲ ਕਰੋ। ਹੁਣ ਇਹਨਾਂ ਨੇ ਸਵਾਲ ਕਰਨ ਦੀ ਜੇ ਗੱਲ ਕੀਤੀ ਸੀ ਤਾਂ ਹੁਣ ਆਪਣੇ ਆਪ ਨੂੰ ਵੀ ਸਵਾਲ ਸੁਣਨ ਦਾ ਮਾਦਾ ਰੱਖਣ। ਤਾਂ ਮੈਨੂੰ ਜਿਹੜਾ ਹੈਗਾ ਸੀਗਾ, ਹੁਣ ਪੁਲਿਸ ਨੇ ਕਿਹਾ, ਹਜੇ ਤੱਕ ਇਹ ਕਲੀਅਰ ਨਹੀਂ ਕੀਤਾ ਗਿਆ ਕਿ ਕਿਹਦੇ ਵੱਲੋਂ ਆਰਡਰ ਹੈ, ਪਰ ਉਹ ਕਹਿੰਦੇ ਤੁਸੀਂ ਘਰ ਦੇ ਵਿੱਚੋਂ ਨਹੀਂ ਜਾਣਾ, ਤੁਸੀਂ ਇੱਥੋਂ ਮੂਵ ਨਹੀਂ ਕਰਨਾ। ਤਾਂ ਦੇਖੋ ਸਾਥੀਓ, ਇਹ ਹਾਲਾਤ ਹੋ ਚੁੱਕੇ ਹੈ।
ਅਸੀਂ 25 ਦਸੰਬਰ ਦੇ ਸੰਗਰੂਰ ਡੀਸੀ ਦਫ਼ਤਰ ਪੱਕਾ ਮੋਰਚਾ ਲਾ ਕੇ ਬੈਠੇ ਹੋਏ ਹਾਂ, ਪਰ ਹਜੇ ਤੱਕ ਉੱਥੇ ਵੀ ਜਿਹੜਾ ਅੱਜ 21 ਦਿਨ ਹੋਣ ਦੇ ਬਾਵਜੂਦ ਵੀ ਕਿਸੇ ਨੇ ਸਾਰ ਨਹੀਂ ਲਈ। ਤਾਂ ਜੇ ਅੱਜ ਅਸੀਂ ਸੋਚਿਆ ਸੀ ਕਿ ਮੁੱਖ ਮੰਤਰੀ ਸਾਡੇ ਆਪਦੇ ਜ਼ਿਲ੍ਹੇ ਦੇ ਵਿੱਚ ਆ ਰਿਹਾ, ਤਾਂ ਕਿਉਂ ਨਾ ਉੱਥੇ ਜਾ ਕੇ ਉਹਨੂੰ ਮਿਲ ਲਿਆ ਜਾਵੇ। ਤਾਂ ਅਜੇ ਉੱਥੇ ਜਾਣ ਦੀ ਤਾਂ ਬਹੁਤ ਨੌਬਤ ਨਹੀਂ ਕਿ ਘਰ ਦੇ ਵਿੱਚੋਂ ਨਿਕਲਣ ਹੀ ਨਹੀਂ ਦਿੱਤਾ ਜਾ ਰਿਹਾ। ਇਹ ਹਾਲਾਤ ਮੌਜੂਦਾ ਸਰਕਾਰ ਦੇ ਬਣੇ ਹੋਏ ਆ।
Audio Jungle.